ਸਾਰੇ punjab ਦੀਆਂ ਬੀਬੀਆਂ ਵਾਸਤੇ ਫ੍ਰੀ ਸਫ਼ਰ ਨਹੀਂ ਕਰਵਾ ਸਕਦੇ। ਅਤੇ ਨਾਲ ਹੀ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਪਿਛਲੇ ਅਸੀਂ ਪੰਦਰਾਂ ਸਾਲਾਂ ਤੋਂ ਠੇਕੇਦਾਰੀ ਸਿਸਟਮ ਦੇ ਤਹਿਤ ਬਹੁਤ ਹੀ ਘੱਟ ਤਨਖਾਹਾਂ ਲੈ ਕੇ ਕੰਮ ਕਰ ਰਹੇ ਹਾਂ।
ਪੀਪਾ ਖੜਕਾ ਕੇ ਤੁਹਾਡੇ ਵੱਲੋਂ ਜਿਹੜਾ ਅ, ਮੋਟਰਸਾਈਕਲਾਂ ਦੀ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅ, ਇਹ ਸਾਡਾ ਜਿਹੜਾ ਸਟੇਟ ਕਮੇਟੀ ਦਾ ਫੈਸਲਾ ਹੋਇਆ, ਕਿਉਂਕਿ ਸਮੁੱਚਾ ਜਿਹੜਾ ਪਨਬੱਸ ਪੀਆਰਟੀਸੀ ਆਊਟਸੋਰਸ ਤੇ ਜਿੰਨੇ ਮੁਲਾਜ਼ਮ ਕੰਮ ਕਰਦੇ ਆ ਕੰਟਰੈਕਟ ਦੇ ਆਧਾਰ ਤੇ, ਅਸੀਂ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਮਹਿਕਮੇ ਵਿੱਚ ਨਿਰਸਵਾਰਥ ਸੇਵਾ ਨਿਭਾਈ ਹੈ। ਘੱਟ ਉਜਰਤ ਦਾ ਕਹਿਣ ਦਾ ਭਾਵ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਹੁਣ ਗਿਆਰਾਂ ਬਾਰਾਂ ਹਜ਼ਾਰ ਤੱਕ ਤਨਖਾਹ ਜਿਹੜੀ ਸਾਡੀ ਪਹੁੰਚੀ ਹੈ, ਜਿਹੜੀ ਅੱਜ ਦੀ ਮਹਿੰਗਾਈ ਦੇ ਸਮੇਂ ਦੇ ਵਿੱਚ ਦਸ ਬਾਰਾਂ ਹਜ਼ਾਰ ਦੇ ਵਿੱਚ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਉਹ ਨਹੀਂ ਚੱਲਦਾ। ਬਾਕੀ ਅਸੀਂ ਲੋਕ ਸੇਵਾ ਹਿੱਤ ਕੰਮ ਕੀਤਾ ਪਿਛਲੇ ਪੰਦਰਾਂ ਸਾਲ ਤੋਂ, ਕਰੋਨਾ ਕਾਲ ਦੌਰਾਨ ਵੀ ਸਖਤ ਡਿਊਟੀ ਕੀਤੀ ਹੈ ਤੇ ਸਰਕਾਰ ਜਾਂ ਮੈਨੇਜਮੈਂਟ ਤੋਂ ਮੰਗ ਕਰਦੇ ਸਾਡੇ ਸੇਵਾਵਾਂ ਰੈਗੂਲਰ ਕੀਤੀਆਂ ਜਾਣ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਮਾਨਯੋਗ ਸੁਪਰੀਮ ਕੋਰਟ ਦਾ ਦੋ ਹਜ਼ਾਰ ਫ- ਜਿਹੜਾ ਸੋਲਾਂ ਦਾ ਫੈਸਲਾ ਸੀਗਾ, equal work to equal pay ਨੂੰ ਲਾਗੂ ਕੀਤਾ ਜਾਵੇ, ਤਾਂ ਸਰਕਾਰ ਇਹਨਾਂ ਵਾਅਦਿਆਂ ਤੋਂ ਮੁੱਕਰ ਰਹੀ ਹੈ। ਇੱਕ ਵਾਰ ਪਹਿਲਾਂ ਵੀ ਸਾਡੀ ਸੁਰੇਸ਼ ਕੁਮਾਰ ਜੀ ਨਾਲ ਮੀਟਿੰਗ ਹੋ ਚੁੱਕੀ ਹੈ, ਪ੍ਰਮੁੱਖ ਸਕੱਤਰ ਮੌਜੂਦਾ ਸਰਕਾਰ ਦੇ ਨੇ। ਹੁਣ ਤਾਂ ਅਸੀਂ ਸਿਸਵਾ ਫਾਰਮ ਦੇ ਵਿੱਚ ਘਿਰਾਓ ਕਰਕੇ ਆਏ ਹਾਂ ਪਰਸੋਂ, ਉਪਰੰਤ ਮੋਹਾਲੀ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਾਨੂੰ ਮੀਟਿੰਗ ਮਿਲੀ ਹੈ। ਕੱਲ੍ਹ ਨੂੰ ਸਾਡੀ ਬਾਰਾਂ ਵਜੇ ਜਿਹੜੀ ਦੁਬਾਰਾ ਪ੍ਰਮੁੱਖ ਸਕੱਤਰ ਰਾਹੀਂ ਸਾਡੀ ਮੀਟਿੰਗ ਹੋਣ ਜਾ ਰਹੀ ਹੈ। ਅਸੀਂ ਉਹਦੀ ਤਿਆਰੀ ਦੀ ਜਾਂਚ ਕਰ ਰਹੇ ਹਾਂ। ਅਸੀਂ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਬੁਲੰਦ ਕਰ ਰਹੇ ਹਾਂ। ਹਰ ਰੋਜ਼ ਨਵਾਂ ਤਰੀਕਾ ਅਪਣਾ ਕੇ ਸਰਕਾਰ ਨੂੰ ਭੰਡੀ ਪ੍ਰਚਾਰ ਰਾਹੀਂ ਪੀਪੇ ਖੜਕਾ ਕੇ ਸਰਕਾਰ ਤੱਕ ਇਹ ਮੈਸੇਜ ਲਾਉਣਾ ਚਾਹੁੰਦੇ ਹਾਂ ਕਿ ਪੰਦਰਾਂ ਸਾਲ ਤੋਂ ਜਿਹੜੀ ਨਿਰਸਵਾਰਥ ਦੀ ਸੇਵਾ ਕੀਤੀ ਹੈ, ਉਹਦੇ ਬਦਲੇ ਸਾਡਾ ਸੇਵਾਵਾਂ ਰੈਗੂਲਰ ਕਰਨੀਆਂ ਬਣਦੀਆਂ ਨੇ, ਪਰ ਸਰਕਾਰ ਇਹਨਾਂ ਵਾਅਦਿਆਂ ਤੋਂ ਮੁੱਕਰ ਰਹੀ ਹੈ। ਇਹਦੇ ਕਰਕੇ ਕੱਲ੍ਹ ਅਸੀਂ ਡਿਪੂਆਂ ਦੇ ਵਿੱਚ ਪ੍ਰਦਰਸ਼ਨ ਕੀਤਾ ਸੀਗਾ। ਅੱਜ ਸਾਡੇ ਵਿਧਾਇਕ ਜਿਹੜੇ ਮੁਕਤਸਰ ਤੋਂ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹ ਸਾਡੇ ਧਰਨੇ ਤੋਂ ਆ ਕੇ ਸਾਡੇ ਤੋਂ ਮੰਗ ਪੱਤਰ ਵੀ ਲੈ ਕੇ ਗਏ ਆ, ਭਰੋਸਾ ਦਿੱਤਾ ਕਿ ਤੁਹਾਡੀ ਮੰਗ ਸਰਕਾਰ ਤੱਕ ਪਹੁੰਚਾਵਾਂਗੇ। ਅਸੀਂ ਵੱਖ-ਵੱਖ ਡਿਪੂਆਂ ਰਾਹੀਂ ਸਾਡੇ ਸਾਥੀਆਂ ਜਿਹੜੇ ਮੰਗ ਪੱਤਰ ਸੌਂਪੇ ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ ਤੇ ਮੰਤਰੀ ਸਾਹਿਬਾਨ ਨੂੰ, ਕਿਉਂਕਿ ਸਾਡੀ ਕੱਲ੍ਹ ਨੂੰ ਜਿਹੜੀ ਬਾਰਾਂ ਵਜੇ ਮੀਟਿੰਗ ਹੋਣੀ ਹੈ, ਉਹਦੇ ਵਿੱਚ ਸਾਡੀ ਗੱਲ ਨੂੰ ਉੱਥੇ ਅਪਣਾਇਆ ਜਾ ਸਕੇ।
ਲਗਾਤਾਰ ਮੀਟਿੰਗਾਂ ਹੋ ਰਹੀਆਂ, ਪਿਛਲੀਆਂ ਮੀਟਿੰਗਾਂ ਬਹੁਤ ਸਾਰੀਆਂ ਜਿਹੜੀਆਂ ਬੇਸਿੱਟਾ ਨਿਕਲੀਆਂ, ਹੁਣ ਲੱਗਦਾ ਵੀ ਕੱਲ੍ਹ ਦੀ ਮੀਟਿੰਗ 'ਚ ਕੋਈ ਹਾਂ ਪੱਕੀ ਤੁਹਾਡੇ ਪੱਖ ਦਾ ਨਤੀਜਾ ਨਿਕਲੂ?
ਦੇਖੋ, ਗੱਲ ਇਸ ਤਰ੍ਹਾਂ ਕਿ ਅਸੀਂ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਹਾਂ, ਉਦੋਂ ਸਾਡੀ ਸਟ੍ਰਾਈਕ ਜਾਰੀ ਹੈ, ਹੜਤਾਲਾਂ, ਧਰਨੇ, ਰੋਸ ਮੁਜ਼ਾਹਰੇ ਅਸੀਂ ਕਰ ਰਹੇ ਹਾਂ, ਪਰ ਸਰਕਾਰ ਆਪਦੀ ਹਰ ਵਾਰੀ ਆਪਦੀ ਮੰਗ ਤੋਂ ਮੁੱਕਰ ਜਾਂਦੀ ਹੈ, ਵਾਅਦੇ ਕਰਕੇ ਮੁੱਕਰ ਜਾਂਦੀ ਹੈ। ਸੱਤਾ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਦੀ ਸਾਢੇ ਚਾਰ ਸਾਲਾਂ ਵਿੱਚ ਜਿਹੜੀ ਫੂਕ ਨਿਕਲ ਗਈ ਹੈ। ਔਰ ਜਿਹੜੀ ਕੱਲ੍ਹ ਦੀ ਸਾਡੀ ਮੀਟਿੰਗ ਆ, ਸਾਨੂੰ ਭਰੋਸਾ ਕਿ ਜਿਹੜਾ ਅਸੀਂ ਸੰਘਰਸ਼ ਆ ਵੱਡੇ ਪੱਧਰ ਤੇ ਲੜਾਈ ਲੜੀ ਹੈ, ਸਾਡੀ ਹੜਤਾਲ ਦੇ ਕਾਰਨ ਜਿੱਥੇ ਆਮ ਲੋਕਾਂ ਨੂੰ, ਆਮ ਪਬਲਿਕ ਖੱਜਲ ਖੁਆਰੀ ਹੋ ਰਹੀ ਹੈ, ਔਰ ਜਿਹੜੀ ਪ੍ਰਾਈਵੇਟ ਨਾਲ ਅਸੀਂ ਟਾਈਮ ਪਿੱਛੇ ਝਗੜਾ ਕਰਦੇ ਹਾਂ, ਉਹ ਅੱਜ ਬੱਸਾਂ ਭਰ ਭਰ ਕੇ ਜਾ ਰਹੀਆਂ। ਅਸੀਂ ਵੀ ਹੜਤਾਲ ਕਰਕੇ ਖੁਸ਼ ਨਹੀਂ ਗੇ। ਆਮ ਲੋਕਾਂ ਨੂੰ ਜਿਹੜੀ ਪਬਲਿਕ ਨੂੰ ਜਿਹੜੀ ਤਕਲੀਫ ਹੋ ਰਹੀ ਹੈ, ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ, ਪਰ ਅਸੀਂ ਆਪਦੇ ਰੁਜ਼ਗਾਰ ਵਾਸਤੇ ਜਿਹੜੇ ਸੰਘਰਸ਼ ਲੜ ਰਹੇ ਹਾਂ, ਔਰ ਜਿਹੜਾ ਸੰਘਰਸ਼ ਅਸੀਂ ਹੁਣ ਵਿੱਢਿਆ, ਜਿੰਨਾ ਸਮਾਂ ਅਸੀਂ ਸੰਘਰਸ਼ ਕੀਤਾ, ਲਗਾਤਾਰ ਅੱਠ ਦਿਨ ਹੋ ਗਏ ਪ੍ਰੋਟੈਸਟ ਕੀਤਾ, ਇਹਦੇ ਤੋਂ ਸਾਨੂੰ ਉਮੀਦ ਹੈ ਕਿ ਸਰਕਾਰ ਸਾਡੀ ਜਿਹੜੀ ਮੰਗ ਆ ਉਹਦੀ ਸਾਡੀ ਸੁਣਵਾਈ ਕਰੂਗੀ। ਜੇ ਸਰਕਾਰ ਸਾਡੀ ਮੰਗ ਦੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਕਰਦੀ, ਸਾਡੇ ਹੱਕੀ ਮੰਗ ਨੂੰ ਨਹੀਂ ਮੰਨਿਆ ਜਾਂਦਾ, ਤਾਂ ਕੱਲ੍ਹ ਜਾਂ ਪਰਸੋਂ ਤੁਸੀਂ ਸਟੇਟ ਕਮੇਟੀ ਦੇ ਹੁਕਮ ਮੁਤਾਬਕ ਜਿਹੜੇ ਪੰਜਾਬ ਦੇ ਨੈਸ਼ਨਲ ਹਾਈਵੇ ਆ, punjab ਦੇ ਜਿਹੜੇ ਮੇਨ ਵੱਡੇ ਪੁਲ ਆ, ਜਿੱਥੋਂ ਸਾਰੀ ਮੁਕੰਮਲ ਆਵਾਜਾਈ ਬੰਦ ਰਹਿੰਦੀ ਆ, ਅਸੀਂ ਉਹ ਜਾਮ ਕਰਾਂਗੇ। ਉਸ ਤੋਂ ਬਾਅਦ ਜੇ ਸਾਨੂੰ ਲੋੜ ਪਈ, ਸਰਕਾਰ ਦੇ ਸਾਡੀ ਗੱਲ ਨਾ ਸੁਣੀ, ਅਸੀਂ ਸ਼ਹਿਰਾਂ ਦਾ ਜਿਹੜਾ ਮੁਕੰਮਲ ਆ ਵੱਖੋ ਵੱਖ ਸ਼ਹਿਰਾਂ ਦਾ ਜਿਹੜਾ ਚੱਕਾ ਜਾਮ ਕਰਾਂਗੇ। ਉਹਦੇ ਸਾਡੇ ਜਿਹੜੇ ਮੁਲਾਜ਼ਮ ਵਰਗ ਆ, ਜਿਹੜੇ ਸਾਡੇ ਆਮ ਲੋਕ ਆ, ਜਿਹੜੇ ਪਿੰਡਾਂ ਦੇ ਜਾਂ ਸਾਡੇ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਉਹਨਾਂ ਦੀ ਅਸੀਂ ਸਹਿਯੋਗ ਦੇ ਨਾਲ ਪੂਰਾ ਜਿਹੜਾ ਸ਼ਹਿਰ ਆ ਡੋਡੀ ਮੁਕੰਮਲ ਬੰਦ ਕਰਾਂਗੇ।
ਅੱਜ ਜਿਹੜਾ ਤੁਸੀਂ ਮੋਟਰਸਾਈਕਲ ਮਾਰਚ ਕੱਢਿਆ ਆਪਦੀਆਂ ਮੰਗਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਅਸੀਂ ਇਸ ਕੇ ਮ- ਮਾਰਚ ਕੱਢਿਆ ਵੀ ਕੱਲ ਸਾਡੀ ਮਾਨਯੋਗ ਮੁੱਖ ਮੰਤਰੀ punjab ਦੇ ਨਾਲ ਮੀਟਿੰਗ ਹੈਗੀ ਹੈ ਸੂਬਾ ਕਮੇਟੀ ਦੀ, ਤੇ ਅੱਜ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਗਏ ਹੈ ਵੀ ਸਾਡੀ ਲੋਕਾਂ ਵੱਲੋਂ ਕੱਲ੍ਹ ਐਮਐਲਏ ਨੂੰ ਜਗਾਇਆ ਸੀ, ਐਮਐਲਏ ਸਾਡੀ ਸਿਫਾਰਸ਼ ਕਰਨ।
ਹੂੰ
ਅੱਜ ਆਮ ਜਨਤਾ ਤੋਂ ਅਸੀਂ ਗਏ ਹੈ, ਆਮ ਜਨਤਾ ਨੂੰ ਉਹਦੀ ਮੰਗਾਂ ਦੱਸੀਆਂ ਤੇ ਉਹਨਾਂ ਨੂੰ ਦੱਸਿਆ ਵੀ punjab ਸਰਕਾਰ ਸਿਫਾਰਸ਼ ਸਾਡੀ ਕੀਤੀ ਜਾਵੇ, ਸਾਡੀ ਹਮਾਇਤ ਕੀਤੀ ਜਾਵੇ, ਤਾਂ ਕਿ ਮੁੱਖ ਮੰਤਰੀ punjab ਸਾਨੂੰ ਕੱਲ੍ਹ ਨੂੰ ਖਾਲੀ ਨਾ ਮੋੜਨ, ਕਿਉਂਕਿ ਜੇ ਖਾਲੀ ਮੁੜਦੇ ਤਾਂ ਇਹਦਾ ਅੱਗੇ ਐਕਸ਼ਨ ਹੋਰ ਤਿੱਖੇ ਕਰਨੇ ਪੈਣਗੇ।
ਹੂੰ ਪਿਛਲੀਆਂ ਮੀਟਿੰਗਾਂ ਬਹੁਤ ਸਾਰੀਆਂ ਹੋਈਆਂ ਸਰਕਾਰ ਦੇ ਨਾਲ, ਸਰਕਾਰ ਦੇ ਮੰਤਰੀਆਂ ਦੇ ਨਾਲ, ਅਧਿਕਾਰੀਆਂ ਦੇ ਨਾਲ, ਬੇਸਿੱਟਾ ਨਿਕਲੀਆਂ। ਕੀ ਲੱਗਦਾ ਕੱਲ੍ਹ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਮੁੱਖ ਮੰਤਰੀ ਦੇ ਨਾਲ, ਉਹ ਤੁਹਾਡਾ ਹਾਂ ਪੱਕੀ ਨਤੀਜਾ ਆਏਗਾ?
ਕੋਈ ਪਿੱਛੇ ਮੰਤਰੀਆਂ ਨਾਲ ਤਾਂ ਹੋਈ ਹੈ ਮੀਟਿੰਗ, ਪਰ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਹੋਈ ਸੀ। ਇੱਕ ਵਾਰੀ ਪਹਿਲਾਂ ਸਾਨੂੰ ਮੀਟਿੰਗ ਹੋਈ ਸੀ ਅੱਜ ਤੋਂ ਸਾਲ ਪਹਿਲਾਂ। ਉਦੋਂ ਸਾਨੂੰ ਇਹ ਮੁੱਖ ਮੰਤਰੀ ਸਾਹਿਬ ਨੂੰ ਬੁਲਾ ਕੇ, ਸੰਨੀ ਜੀ ਨਾਲ ਸੀਗੇ ਤੇ ਰਾਜਾ ਜਲੌਰ ਸਿੰਘ ਜਿਹੜਾ ਫਰੀਦਕੋਟ ਦੇ ਚੇਅਰਮੈਨ, ਉਹ ਨਾਲ ਸੀਗੇ ਸਾਡੇ। ਉਦੋਂ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਕੰਟਰੈਕਟ ਵਾਲੇ ਤਾਂ ਪੱਕੇ ਬਣਿਆ ਹੋਇਆ ਪਿਆ, ਸਭ ਕੁਝ ਹੋ ਜਾਊਗਾ ਉਹਨਾਂ ਦਾ, ਆਊਟਸੋਰਸਿੰਗ ਵਾਲਾ ਅਸੀਂ ਕਾਨੂੰਨ ਬਣਾ ਰਹੇ ਹਾਂ। ਪਰ ਸਾਡੀ ਤਾਂ ਜਦੋਂ ਆ ਛੇ ਤਰੀਕ ਨੂੰ ਮੰਤਰੀ ਜੀ ਸੈਕਟਰੀ ਨਾਲ ਮੀਟਿੰਗ ਹੋਈ ਸੀ, ਉਦੋਂ ਇਹ ਕਲੀਅਰ ਹੋ ਗਿਆ ਵੀ ਸਾਡੀ ਆਊਟਸੋਰਸਿੰਗ ਦੀ ਭਰਤੀ ਨਹੀਂ, ਸਾਡੀ ਲੀਗਲ ਭਰਤੀ ਹੈ। ਜੇ ਸਾਡੀ ਲੀਗਲ ਭਰਤੀ ਹੈ ਫਿਰ ਸਾਨੂੰ ਪੱਕੇ ਕਰਨਾ ਬਣਦਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਮਾਨਯੋਗ ਮੁੱਖ ਮੰਤਰੀ punjab ਸਾਨੂੰ ਖਾਲੀ ਨਹੀਂ ਮੁੜਨਗੇ, ਕਿਉਂਕਿ ਉਹਨਾਂ ਤੱਕ ਅਜੇ ਤੱਕ ਗੱਲ ਜਾਂਦੀ ਨਹੀਂ ਸੀ। ਪਹਿਲੀ ਵਾਰੀ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਸਾਡੀ ਗੱਲ ਉਹਨਾਂ ਤੱਕ ਪਹੁੰਚਾਈ ਤੇ ਉਹਨਾਂ ਨੇ ਸਾਡੀ ਮੀਟਿੰਗ ਬੁਲਾਈ ਹੈ। ਜੇ ਕੱਲ੍ਹ ਹੀ ਮੰਨ ਲਓ ਸਾਨੂੰ ਨਹੀਂ ਮਿਲਦੇ, ਮੰਨ ਲਓ ਜਾਂ ਪੀਏ ਸਾਹਿਬ ਜਾਂ ਕੋਈ ਮੋੜ ਦਿੰਦਾ ਸਾਨੂੰ, ਫਿਰ ਇਹਦਾ ਕਲੀਅਰ ਹੈ ਵੀ ਉਹਨਾਂ ਨੂੰ ਜਾਣਬੁੱਝ ਕੇ ਗੁੰਮਰਾਹ ਕੀਤਾ ਜਾਂਦਾ, ਸਾਨੂੰ ਉਹਨਾਂ ਨਾਲ ਮਿਲਾਇਆ ਨਹੀਂ ਜਾਂਦਾ। ਅਸੀਂ ਕੱਲ੍ਹ ਸਪੈਸ਼ਲ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਮੀਟਿੰਗ ਹੋਊਗੀ ਤਾਂ ਮੁੱਖ ਮੰਤਰੀ punjab ਨਾਲ ਹੋਊਗੀ, ਹੋਰ ਕਿਸੇ ਅਫਸਰ ਨਾਲ ਅਸੀਂ ਮੀਟਿੰਗ ਨਹੀਂ ਕਰਨੀ, ਕਿਉਂਕਿ ਉਹ ਤੇ ਉਹਨਾਂ ਨੇ ਗੱਲ ਕਹੀ ਹੈ ਵੀ ਮੈਂ ਤੁਹਾਡੀ ਮੀਟਿੰਗ ਕਰਾਊਂਗਾ, ਪਹਿਲੇ ਆਪਾਂ ਬੈਠਾਂਗੇ, ਵੀ ਤੁਹਾਡੀ ਮੁੱਖ ਮੰਤਰੀ punjab ਨਾਲ ਹੀ ਮੀਟਿੰਗ ਹੋਊਗੀ।